ਪੰਜਾਬ ਦੀ ਸਿਆਸਤ ਵਿੱਚ ਨਵੇਂ ਕੋਣ ਅਮਰਜ ਹੋ ਗਏ ਨੇ। ਲੰਘੇ ਦਿਨ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਜਦੋਂ ਡੇਰਾ ਬੱਲਾਂ ਚੋਂ ਪੂਰੇ ਦੇਸ਼ ਨੂੰ ਸੰਬੋਧਿਤ ਹੁੰਦੇ ਨੇ, ਹੁਣ ਇਹਦੇ ਉੱਤੇ ਲਗਾਤਾਰ ਗੱਲ ਹੋ ਰਹੀ ਹੈ ਕਿ ਕੀ ਮੋਦੀ ਸਾਹਿਬ ਜਿੱਥੇ ਮੈਸੇਜ ਛੱਡਣਾ ਚਾਹੁੰਦੇ ਸੀ ਉਹ ਪੂਰਾ ਪਹੁੰਚਿਆ? ਜੇ ਪਹੁੰਚਿਆ ਤੇ ਇਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਕਿਹੋ ਜਿਹੀ ਹੈ, ਪੰਜਾਬ ਦੀ ਰਾਜਨੀਤੀ ਵਿੱਚ ਅਨੁਸੂਚਿਤ ਜਾਤੀਆਂ ਦੀ ਰਾਜਨੀਤੀ ਕਿਹੋ ਜਿਹੀ ਹੈ, ਇਹਦੇ ਵਿੱਚ ਜਿਹੜੇ ਨਿਰਧਾਰਤ ਰਵਾਇਤੀ ਸਮੀਕਰਨ ਹੁੰਦੇ ਨੇ ਉਹਨਾਂ 'ਚ ਕਿੰਨੀ ਕੁ ਤਬਦੀਲੀ ਆਈ ਜਾਂ ਆ ਸਕਦੀ ਹੈ। ਅਜੇ ਇਹਦੀ ਗੱਲ ਤੁਰ ਹੀ ਰਹੀ ਸੀ ਕਿ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਵੈਸੇ ਜਿਹੜਾ ਇਹਦਾ ਕਾਨੂੰਨੀ ਪੱਖ ਸੀਗਾ, ਇਹ ਮੰਨਿਆ ਜਾ ਰਿਹਾ ਸੀ ਕਿ ਤੁਸੀਂ ਅੰਡਰ ਟ੍ਰਾਇਲ ਕਿਸੇ ਨੂੰ ਕਿੰਨੀ ਦੇਰ ਤੱਕ ਜੇਲ੍ਹ 'ਚ ਰੱਖ ਸਕਦੇ ਹੋ। ਸੁਪਰੀਮ ਕੋਰਟ ਦੀਆਂ ਕੁਝ ਜੱਜਮੈਂਟਸ ਇਸ ਤੋਂ ਪਹਿਲਾਂ ਵੀ ਨੇ ਕਿ ਟ੍ਰਾਇਲ ਦੌਰਾਨ ਤੁਸੀਂ ਲੰਬਾ ਸਮਾਂ ਕਿਸੇ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ। ਸੁਭਾਵਿਕ ਸੀ 7 ਮਹੀਨੇ ਬਾਅਦ ਇਹ ਜ਼ਮਾਨਤ ਹੋਣੀ, ਲੇਕਿਨ ਸਰਕਾਰ ਕੋਸ਼ਿਸ਼ ਕਰ ਰਹੀ ਹੋਊਗੀ ਪੂਰੀ ਤਰ੍ਹਾਂ ਕਿ ਉਹ ਬਾਹਰ ਨਾ ਆਉਣ। ਸੋ ਕੀ ਇੱਥੋਂ ਰਾਜਨੀਤੀ ਹੋਰ ਜ਼ਿਆਦਾ ਤਲਖ ਹੋ ਜਾਊਗੀ, ਜਿਹੜੀ ਆਲਰੇਡੀ ਬੜੀ ਤਲਖ ਹੋਈ ਹੋਈ ਹੈ? ਸੋ ਆਪਾਂ ਇਹਨੂੰ ਸਾਰੇ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਅਮਰਜੀਤ ਸਿੰਘ ਨਾਰੰਗ ਉੱਘੇ ਟਿੱਪਣੀਕਾਰ ਮੇਰੇ ਨਾਲ ਨੇ ਔਰ ਸਰਦਾਰ ਜਗਤਾਰ ਸਿੰਘ ਜੀ ਸੀਨੀਅਰ ਜਰਨਲਿਸਟ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਮੈਂ ਸਰਦਾਰ ਜਗਤਾਰ ਸਿੰਘ ਜੀ, ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਹੈ, ਇਹਦੇ ਤੇ ਤੁਹਾਡੇ ਕੋਲ ਜ਼ਰੂਰ ਟਿੱਪਣੀ ਲੈਣਾ ਚਾਹੂੰਗਾ। ਹਾਲਾਂਕਿ ਇਹ ਇੱਕ ਅਦਾਲਤੀ ਪ੍ਰਕਿਰਿਆ, ਇਹ ਇੱਕ ਰੂਟੀਨ ਮੈਟਰ ਹੈ, ਜਿਹਦੇ ਵਿੱਚ ਪਿਛਲੀ ਪੇਸ਼ੀ ਦੌਰਾਨ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਮੰਗੇ ਗਏ ਟਾਈਮ ਤੇ ਉਹਨਾਂ ਨੂੰ ਟਾਈਮ ਦਿੱਤਾ ਸੀ, 1 ਮਹੀਨੇ ਦਾ ਲਗਭਗ 4 ਹਫ਼ਤਿਆਂ ਦਾ ਟਾਈਮ ਮਿਲਿਆ ਸੀਗਾ। ਲੇਕਿਨ ਅੱਜ ਉਹਦਾ ਆਧਾਰ ਬੜਾ ਕਲੀਅਰ ਰੱਖਿਆ ਗਿਆ ਕਿ 7 ਮਹੀਨੇ ਤੱਕ ਤੁਸੀਂ ਕਿਸੇ ਨੂੰ ਅੰਦਰ ਰੱਖਿਆ, ਹੋਰ ਕਿੰਨਾ ਰੱਖ ਸਕਦੇ ਹੋ। ਸੋ ਇਹ ਇੱਕ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲੀ ਹੈ, ਇਹਦੇ ਨਾਲ ਅਕਾਲੀ ਦਲ ਨੂੰ ਕੀ ਰਾਹਤ ਮਿਲੀ ਹੈ, ਇਹਦੇ ਨਾਲ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੀ ਉਹੋ ਜਿਹਾ ਹੀ ਉਬਾਲ ਆਊਗਾ? ਇਹ ਸਾਰੇ ਸਵਾਲ ਇੱਕੋ ਵੇਲੇ ਖੜੇ ਨੇ। ਸਰਦਾਰ ਜਗਤਾਰ ਸਿੰਘ ਜੀ।
ਚਲੋ, ਇਹ ਤਾਂ ਇੱਕ ਨਾਰਮਲ ਹੈ, ਜਿਹੜੀ ਬੇਲ ਹੋਣੀ ਹੈ ਨਾ, ਇਹ ਸਰੋਤਾਂ ਤੋਂ ਵੱਧ ਆਮਦਨੀ ਦਾ ਕੇਸ ਹੈ, ਡਿਸਪ੍ਰੋਪੋਰਸ਼ਨੇਟ ਐਸੈਟ ਕੇਸ। ਤਾਂ ਇਹਦੇ 'ਚ ਇਸ ਤਰ੍ਹਾਂ ਹੀ ਹੁੰਦਾ ਨਾਰਮਲ ਕਿ ਕੁਝ ਮਹੀਨਿਆਂ ਬਾਅਦ ਜ਼ਮਾਨਤ ਅਕਸਰ ਹੁੰਦੀ ਵੀ ਸੁਪਰੀਮ ਕੋਰਟ ਤੋਂ ਹੀ ਹੈ, ਥੱਲਿਓਂ ਅਕਸਰ ਰਹਿ ਜਾਂਦੀ ਹੁੰਦੀ ਹੈ। ਸੋ ਇੱਕ ਕੋਈ ਮੇਰੇ ਵਾਸਤੇ ਅਚੰਭੇ ਵਾਲੀ ਗੱਲ ਨਹੀਂ ਹੈ ਕਿ ਇੱਕ ਨਾਰਮਲ ਪ੍ਰੋਸੀਜਰ ਦੇ ਵਿੱਚ ਆ ਕੇ ਉਹਨਾਂ ਦੀ ਜ਼ਮਾਨਤ ਹੋ ਗਈ ਹੈ। ਤੁਸੀਂ ਦੇਖੋ ਵੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੀ ਹੋਈ ਵੀ ਹੈ, ਸਾਰੇ ਤੁਰੇ ਫਿਰਦੇ ਆ। ਕੁਝ ਮਹੀਨੇ ਹੁੰਦੇ ਆ ਜਿਹੜੇ ਕੱਟਣੇ ਪੈਂਦੇ ਆ। ਸੋ ਕੇਸ ਅੱਗੇ ਚੱਲੀ ਜਾਏਗਾ, ਜ਼ਮਾਨਤ ਉਹਨਾਂ ਦੇ ਹੋਰ ਵੀ ਜਿਹੜੇ ਇਸ ਕੇਸ 'ਚ ਇਨਵੋਲਵ ਹੈਗੇ, ਅਰੈਸਟਾਂ ਹੋ ਰਹੀ ਹੈ, ਕੇਸ ਚੱਲੇਗਾ ਅੱਗੇ। ਸੋ ਨਾਰਮਲ ਪ੍ਰੋਸੀਜਰ ਹੈ। ਗੱਲ ਅਕਾਲੀ ਸਿਆਸਤ ਤੇ ਆਪਾਂ ਕਰ ਰਹੇ ਸੀਗੇ। ਜੇ ਤੁਸੀਂ ਪਿੱਛੇ ਰੀਕਾਲ ਕਰੋ, ਖਾਸ ਕਰਕੇ 2 ਦਸੰਬਰ 2024, ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ੀ ਹੋਈ ਸੀਗੀ ਤੇ ਬਿਕਰਮ ਹੋਰਾਂ ਨੇ ਆਪਣੇ ਆਪ ਨੂੰ ਸਾਰੇ ਗੱਲ ਚੋਂ ਪਾਸੇ ਕਰ ਲਿਆ। ਤੇ ਵੈਸੇ ਵੀ ਕਿਹਾ ਜਾਂਦਾ ਸੀ ਵੀ ਉਹਨਾਂ ਦੇ ਸੰਬੰਧ ਕੋਈ ਆਪਣੇ ਭੈਣ ਦੇ ਪਰਿਵਾਰ ਨਾਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਕੋਈ ਬਹੁਤੇ ਅੱਛੇ ਨਹੀਂ ਰਹੇ, ਜਦਕਿ ਬਿਕਰਮ ਹੋਰਾਂ ਦਾ ਜਿਹੜਾ ਆਪਣਾ ਰਾਈਜ਼ ਹੈ ਉਹ ਬਾਦਲ ਪਰਿਵਾਰ ਦੇ ਸਿਰ ਤੇ ਹੀ ਹੋਇਆ। ਲੇਕਿਨ ਹੌਲੀ ਹੌਲੀ ਕੋਈ ਵਾਰੀ ਸਿਚੁਏਸ਼ਨ ਬਦਲ ਜਾਂਦੀ ਹੈ ਤੇ ਜਦੋਂ ਜੇਲ੍ਹ ਦੇ ਵਿੱਚ ਸੀਗੇ ਬਿਕਰਮ ਹੋਰੀ ਪਟਿਆਲੇ, ਉਦੋਂ ਦਾ ਵੀ ਆਪਾਂ ਨੂੰ ਪੁਰਾਣਾ ਪਤਾ ਹੈ ਕਿਸ ਤਰ੍ਹਾਂ ਸਾਰਾ ਬਿਹੇਵ ਚੱਲਿਆ ਸੀਗਾ। ਸੋ ਉਹ ਹੁਣ ਦੇਖਣੇ ਆ ਕੇ। ਤੇ ਇੱਕ ਮੈਂ ਹੋਰ ਯਾਦ ਕਰਾ ਦਿਆਂ, ਪਿੱਠ ਛੁਰਾ ਮਾਰਨ ਵਾਲਾ ਜਦੋਂ ਪ੍ਰੈਸ ਨੋਟ ਆਇਆ ਸੀਗਾ, ਉਹ ਐਕਸਟਰੀਮ ਸੀ ਅਕਾਲੀ ਸਿਆਸਤ ਦੇ ਵਿੱਚ ਬਿਕਰਮ ਮਜੀਠੀਆ ਦੇ ਰੋਲ ਦਾ। ਸੋ ਬਹੁਤ ਕੁਝ ਵਾਪਰ ਚੁੱਕਿਆ। ਹੁਣ ਉਸ ਬੈਕਗ੍ਰਾਉਂਡ ਦੇ ਵਿੱਚ ਬਿਕਰਮ ਹੋਰੀ ਕਿਵੇਂ ਮੂਵ ਕਰਨਗੇ, ਕਿਸ ਤਰ੍ਹਾਂ ਆਪਣੀ ਪੋਜੀਸ਼ਨ ਐਡਜਸਟ ਕਰਨਗੇ, ਇਹ ਗੱਲ ਦੇਖਣ ਵਾਲੀ ਹੈ। ਹਾਲੇ ਟਾਈਮ ਲੱਗੇਗਾ ਕਿ ਉਹਨਾਂ ਨੂੰ 2-4 ਦਿਨ ਦੇਖ ਲੈਣ ਦੀ। ਲੇਕਿਨ ਪਿੱਛੇ ਜਿਹੜਾ ਪਿਛੇ 5-6 ਮਹੀਨੇ ਦਾ ਪੀਰੀਅਡ ਹੈ, 7-8 ਮਹੀਨੇ ਦਾ, ਉਹ ਕੜਵਾਹਟ ਬਹੁਤ ਹੈ ਉਹਦੇ ਵਿੱਚ। ਸੋ ਵਰਚੁਅਲੀ ਬਿਕਰਮ ਹੋਰੀ ਦੂਜੇ ਪਾਸੇ ਖੜ ਗਏ ਸੀ ਜਾ ਕੇ, ਬਿਨਾਂ ਪਾਰਟੀ ਛੱਡੇ।
ਬਿਲਕੁਲ, ਉਹ ਜਦੋਂ ਤਿੰਨ ਜਥੇਦਾਰ ਲਾਹੇ ਗਏ, ਤਿੰਨ ਨਹੀਂ ਦੋ, ਕਿਉਂਕਿ ਜਦੋਂ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਲਾਂਭੇ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਜਿਹਦੇ ਵਿੱਚ ਹੋਰ ਵੀ ਸ਼ਰਨਜੀਤ ਸਿੰਘ ਢਿੱਲੋਂ ਸਮੇਤ ਹੋਰ ਵੀ ਕਈ ਆਗੂ ਨਾਲ ਸੀਗੇ ਉਹਨਾਂ ਦੇ, ਜਿਸ ਤੋਂ ਬਾਅਦ ਸ਼ਾਮ ਪੈਂਦੀ ਪੈਂਦੀ ਉਹ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਇੱਕ ਬਿਆਨ ਆਇਆ, ਜਿਹੜਾ ਬਾਅਦ ਦੇ ਵਿੱਚ ਡਿਫੈਂਡ ਕਰਨਾ ਪਿਆ ਸੀ। ਬਲਵਿੰਦਰ ਸਿੰਘ ਭੂੰਦੜ ਵੀ ਡਿਫੈਂਡ ਕਰਦੇ ਦਿਖੇ ਸੀ ਉਹਨੂੰ ਕਿ ਨਹੀਂ, ਇਸ ਤਰ੍ਹਾਂ ਨਹੀਂ ਹੈ, ਮੇਰੀ ਭਾਸ਼ਾ ਨਹੀਂ ਹੈ। ਦੂਜੇ ਬੰਨੇ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹਿਲੀ ਵਾਰੀ ਮਿਲਣ ਜਾਂਦੇ ਨੇ, ਉਸ ਤੋਂ ਪਹਿਲਾਂ ਸ਼ਾਇਦ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਸੀਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਮੁਲਾਕਾਤ ਕਰਦੇ ਨੇ ਤੇ ਉਸ ਤੋਂ ਛੇਤੀ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਦੇ ਨੇ। ਤੇ ਹੁਣ ਵੀ ਇਹ ਕੋਇਨਸੀਡੈਂਟ ਹੀ ਲਾ ਲਓ ਕਿ ਅੱਜ ਉਧਰ ਜ਼ਮਾਨਤ ਦੀ ਗੱਲ ਸੀਗੀ, ਉਧਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਥੇ ਪਹੁੰਚੇ, ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਵੀ ਜਾ ਕੇ ਆਏ ਨੇ। ਸੋ ਕੀ ਲਗਭਗ ਜਿਵੇਂ ਆਪਾਂ ਵੀ ਮਹਿਸੂਸ ਕਰ ਹੀ ਰਹੇ ਸੀਗੇ ਵੀ ਇਹ ਤੈਅ ਸੀ ਕਿ ਸੁਪਰੀਮ ਕੋਰਟ ਇਹ ਇੰਟਰਮ ਬੇਲ ਤਾਂ ਦੇ ਹੀ ਦਊਗੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਡਾਕਟਰ ਨਾਰੰਗ ਸਾਹਿਬ, ਮੇਰੇ ਖਿਆਲ ਇੱਥੇ ਤਾਂ ਕੋਈ ਜ਼ਿਆਦਾ ਗੱਲ ਕਰਨੀ ਬਣਦੀ ਵੀ ਨਹੀਂ ਇਸ ਮਾਮਲੇ 'ਚ। ਇਹ ਤਾਂ ਇੱਕ ਐਸਾ ਮਾਮਲਾ ਜਿਹਨੇ ਅਗਲੇ ਦਿਨਾਂ ਦੇ ਵਿੱਚ ਸੇਧ ਲੈਣੀ ਹੈ। ਜੇ ਬਿਕਰਮ ਸਿੰਘ ਮਜੀਠੀਆ ਬਾਹਰ ਆ ਕੇ ਉਹ ਉਸੇ ਹੀ ਜਿਹੜੀ ਰਾਜਨੀਤੀ ਲਈ ਉਹ ਜਾਣੇ ਜਾਂਦੇ ਨੇ, ਸਖਤ ਵਿਰੋਧ ਦੀ ਰਾਜਨੀਤੀ, ਸਰਕਾਰ ਨੂੰ ਘੇਰਨ ਦੀ ਰਾਜਨੀਤੀ, ਤਲਖ ਰਾਜਨੀਤੀ, ਇਹ ਹੁਣ ਅਗਲੇ ਦਿਨ ਦਿਖਣਗੇ ਕਿ ਕਿੰਨਾ ਕੁ ਉਹ ਪਹਿਲੇ ਰੰਗ ਵਿੱਚ ਆਉਂਦੇ ਨੇ ਜਾਂ ਉਹਨਾਂ ਦੀ ਮੂਵ ਕਿਹੜੀ ਹੁੰਦੀ ਹੈ। ਉਹਨਾਂ ਦੀ ਆਪਣੀ ਪੋਲਿਟਿਕਸ ਵੀ ਤਾਂ ਨਿਰਧਾਰਤ ਹੋਣੀ ਹੈ ਨਾ, ਉਹਨਾਂ ਦੀ ਆਪਣੀ ਪੋਲਿਟਿਕਸ ਅਕਾਲੀ ਦਲ ਤੋਂ ਬਿਨਾਂ ਕਿਵੇਂ ਸੰਭਵ ਹੈ, ਇਹ ਵੀ ਸਵਾਲ ਹੈਗੇ ਆ। ਇੱਕ ਛੋਟੀ ਜਿਹੀ ਟਿੱਪਣੀ, ਫਿਰ ਮੈਂ ਪ੍ਰਧਾਨ ਮੰਤਰੀ ਵਾਲੀ ਗੱਲ ਤੇ ਅੱਗੇ ਤੁਹਾਡੇ ਤੋਂ ਲੈਣਾ ਜੀ ਵਿਚਾਰ।
ਨਹੀਂ, ਬਹੁਤੀ ਟਿੱਪਣੀ ਕਰਨ ਦੀ ਗੱਲ ਨਹੀਂ ਹੈ। ਜਿਸ ਤਰ੍ਹਾਂ ਗੱਲਾਂ ਹੋ ਚੁੱਕੀਆਂ ਕਿ ਇਹ ਸੁਭਾਵਕ ਸੀ ਔਰ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਉਹ ਇੱਕ ਪੋਲੀਟੀਸ਼ੀਅਨ ਨੇ, ਕੈਬਨਿਟ ਮਿਨਿਸਟਰ ਰਹਿ ਚੁੱਕੇ ਨੇ, ਵਗੈਰਾ ਵਗੈਰਾ, ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ। ਮਿਲਣੀ ਬੜੀ ਸੁਭਾਵਿਕ ਸੀ। ਸਿਰਫ ਕੋਈ ਸਿਰਫ ਤੁਸੀਂ ਕਿਹਾ ਉਹ ਹੈ ਕਿ ਜਿਵੇਂ ਢਿੱਲੋਂ ਸਾਹਿਬ ਅੱਜ ਹੀ ਉਹਨਾਂ ਨੂੰ ਮਿਲ ਕੇ ਆਏ, ਕਿ ਕੀ ਉਹਨਾਂ ਨੂੰ ਕੁਝ ਖਬਰ ਸੀ ਜਾਂ ਕੁਝ ਸੀ ਜਿਹਦੇ ਨਾਲ, ਔਰ ਉਹਨਾਂ ਨੇ ਢਿੱਲੋਂ ਸਾਹਿਬ ਨੇ ਦੱਸਿਆ ਨਹੀਂ ਕਿ ਮੈਂ ਕੀ ਗੱਲ ਕਰਕੇ ਆਇਆ। ਉਹਨਾਂ ਨੇ ਕਿਹਾ ਕਿ ਸਾਡੀ ਅੰਦਰੂਨੀ ਮਾਮਲਾ ਸੀ, ਕੀ ਗੱਲ ਹੋਈ ਕੀ ਨਹੀਂ। ਉਹਦੇ 'ਚ ਵੀ ਕੋਈ ਪੋਲੀਟੀਕਲ ਮਾਮਲਾ ਹੈ ਜਾਂ ਨਹੀਂ ਹੈ ਪਤਾ ਨਹੀਂ। ਉਹਦੇ ਵਿੱਚ ਮਜੀਠੀਆ ਸਾਹਿਬ ਨੂੰ ਆਪਣੇ ਨੈਚੁਰਲੀ ਡਿਸੀਜਨ ਲੈਣਾ ਪਏਗਾ ਕਿ ਅਕਾਲੀ ਦਲ ਦੇ ਵਿੱਚ ਰਹਿ ਕੇ ਉਹਨਾਂ ਨੇ ਪੋਲਿਟਿਕਸ ਕਰਨੀ ਹੈ, ਕਿਹੋ ਜਿਹੀ ਕਰਨੀ ਹੈ। ਇੱਕ ਤਾਂ ਜ਼ਰੂਰ ਪੱਕੀ ਗੱਲ ਹੈ ਕਿ ਉਹ ਆਪਣੀ ਇਹਨੂੰ ਜਿਹਨੂੰ ਅੱਜ ਕੱਲ੍ਹ ਦੇ ਪੋਲੀਟੀਸ਼ੀਅਨ ਸ਼ਹਾਦਤ ਕਹਿੰਦੇ ਨੇ ਕਿ ਜੇਲ੍ਹ 'ਚ ਹੋ ਕੇ ਆਏ ਆ, ਉਹਦਾ ਫਾਇਦਾ ਤੇ ਉਹ ਚੁੱਕਣਾ ਉਹਨਾਂ ਨੇ, ਕਿਵੇਂ ਚੁੱਕਣਗੇ, ਕਿਹਦੇ ਨਾਲ ਚੁੱਕਣਗੇ, ਇਹ ਵਕਤ ਦੱਸੇਗਾ।
ਸਰਦਾਰ ਜਗਤਾਰ ਸਿੰਘ ਜੀ, ਤੁਸੀਂ ਕੱਲ੍ਹ ਦੇ ਇਸ ਗੇੜੇ ਨੂੰ ਕਿੱਦਾਂ ਦੇਖਿਆ? ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਜੈਸਚਰ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਡੇਰਾ ਮੁਖੀ ਸੰਤ ਨਿਰੰਜਣ ਦਾਸ ਦੇ ਨਾਲ ਵਿਵਹਾਰ ਜਿਸ ਤਰ੍ਹਾਂ ਦਾ ਸੀਗਾ ਔਰ ਉਹਨਾਂ ਦੀ ਸਪੀਚ, ਉਹਨਾਂ ਦਾ ਲਹਿਜਾ, ਤੁਸੀਂ ਮੈਨੂੰ ਪਤਾ ਹੈ ਮਾਈਨਿਊਟਲੀ ਇਹਦੇ ਅਰਥ ਕੱਢੇ ਹੋਣਗੇ, ਇਹਨੂੰ ਤੁਸੀਂ ਕਿਵੇਂ ਲਿਆ?
ਮੇਰੇ ਖਿਆਲ ਦੇ ਵਿੱਚ ਜਿਹੜੀ ਬੀਜੇਪੀ ਦੀ ਪੰਜਾਬ ਦੇ ਬਾਰੇ ਇਹ ਅਪਰੋਚ ਹੈ, ਇਹ ਸਿਰਫ ਵੋਟਾਂ ਤੋਂ ਸੀਮਿਤ ਨਹੀਂ ਹੈ। ਇਹ ਜਿਹੜਾ ਬਰਾਡਰ ਏਜੰਡਾ ਸੰਘ ਦਾ ਹੈਗਾ ਹਿੰਦੂਤਵਾ ਦਾ, ਇਹ ਮਸਲਾ ਉੱਥੇ ਹੈ। ਪੰਜਾਬ ਦੀ ਸਿਆਸਤ ਆਪਾਂ ਗੱਲ ਕਰਦੇ ਹੁੰਦੇ ਵੀ ਸਾਰੇ ਮੁਲਕ ਤੋਂ ਵੱਖਰੀ ਹੈ। ਦੋ ਹੀ ਸਟੇਟਸ ਹੈਗੀਆਂ ਨਾ, ਇੱਕ ਤਾਂ ਕਸ਼ਮੀਰ ਹੈ ਤੇ ਇੱਕ ਪੰਜਾਬ ਹੈ, ਜਿੱਥੇ ਰੌਲੇ ਪੈਂਦੇ ਆ। ਔਰ ਜੇ ਪੰਜਾਬ ਦੇ ਵਿੱਚ ਸੰਘ ਵਾਲੇ ਹਿੰਦੂਤਵਾ ਏਜੰਡਾ ਉਸ ਢੰਗ ਦੇ ਨਾਲ ਪੈਨੀਟ੍ਰੇਟ ਕਰ ਜਾਂਦਾ ਹੈ ਆਸੇ-ਪਾਸੇ ਤੋਂ ਲੈ ਕੇ, ਤੇ ਉਹ ਬੜੀ ਵੱਡੀ ਜਿੱਤ ਹੋਏਗੀ ਉਹਨਾਂ ਵਾਸਤੇ। ਫਿਰ ਜਿਹੜੀ ਇਹ ਸਟੰਬਲਿੰਗ ਬਲੌਕ ਹੈ ਨਾ, ਜਿਹੜਾ ਆਪਣੇ ਇਕਸਾਰਤਾ ਵਾਲਾ, ਇਹਨਾਂ ਦਾ ਵਨ ਨੇਸ਼ਨ ਵਾਲਾ ਤੇ ਵਨ ਤੁਹਾਡੀ ਕਲਚਰ ਤਾਂ ਮਤਲਬ ਅਸੀਂ ਸਾਡੀ ਤਾਂ ਕਲਚਰ ਹਰ ਆਪਣੇ ਜ਼ਿਲ੍ਹੇ ਤੋਂ ਬਦਲ ਜਾਂਦੀ ਹੈ, ਜ਼ੁਬਾਨ ਬਦਲ ਜਾਂਦੀ ਹੈ, ਡਾਇਲੈਕਟ ਬਦਲ ਜਾਂਦੀ ਹੈ, ਲੇਕਿਨ ਉਹਨਾਂ ਦਾ ਏਜੰਡਾ ਹੈ ਕਿ ਆਪਣੀ ਸਿੰਗਲ ਸਿਵਲਾਈਜੇਸ਼ਨ, ਉਹਨਾਂ ਦਾ ਸਿਵਲਾਈਜੇਸ਼ਨ ਏਜੰਡਾ ਜਿਹਨੂੰ ਕਹਿੰਦੇ ਨਾ, ਉਹ ਹੈ। ਹੁਣ ਅੱਗੇ ਹੋਰ ਇਹ ਬੈਕਗ੍ਰਾਉਂਡ ਕਿਉਂ ਮਤਲਬ ਹੁਣ ਜ਼ਿਆਦਾ ਇੰਪੋਰਟੈਂਟ ਹੋ ਗਿਆ ਪੰਜਾਬ ਦੇ ਬਾਰੇ? ਆਪਾਂ ਕਹਿੰਦੇ ਹਾਂ ਕਿ ਜਦੋਂ ਕਿ ਇਹਦੀ ਪੰਜਾਬ ਦੀ ਡਾਇਨਾਮਿਕਸ ਸਾਰੇ ਮੁਲਕ ਤੋਂ ਵੱਖਰੀ ਹੈ, ਤੇ ਇਹ ਡਾਇਨਾਮਿਕਸ ਡਿਕਟੇਟ, ਜਿਹੜੀ ਪੰਥਕ ਡਾਇਨਾਮਿਕਸ ਹੈ, ਉਹ ਪੰਜਾਬ ਦੀ ਸਿਆਸਤ ਨੂੰ ਡਿਕਟੇਟ ਕਰਦੀ ਹੈ। ਉਹਦੇ 'ਚ ਵੋਟਾਂ ਵਾਲਾ ਮਾਮਲਾ ਇੱਕ ਹਿੱਸਾ ਹੈ। ਹੁਣ ਪਿਛਲੇ ਕੁਝ ਸਾਲਾਂ ਤੋਂ ਸਮੱਸਿਆ ਕੀ ਆ ਰਹੀ ਹੈ? ਜਿਹੜੀ ਇਹ ਪੰਥਕ ਡਾਇਨਾਮਿਕਸ ਹੈ ਨਾ, ਇਹ ਫਰੈਗਮੈਂਟਡ ਹੈ, ਲਫ਼ਜ਼ ਮੈਂ ਟੁੱਟ ਭੱਜ ਹੋਈ ਵੀ ਹੈ ਜਿਵੇਂ ਪੰਜਾਬੀ ਚ ਕਹਾਂ। ਕਿਸੇ ਵੇਲੇ ਇਸ ਸੋਚ ਦੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਕਰਦਾ ਸੀਗਾ। ਹੌਲੀ ਹੌਲੀ ਉਹ ਧਿਰ ਇਹ ਤੋਂ ਪਾਸੇ ਹੁੰਦੇ ਗਈ, ਆਪਣੇ ਆਪ ਹੀ ਪਾਸੇ ਹੁੰਦੇ, ਕਿਸੇ ਨੇ ਪਾਸੇ ਨਹੀਂ ਸੀ ਕੀਤਾ। ਸੋਚੀ ਸਮਝੀ ਉਹਨਾਂ ਦੀ ਜਿਹੜੀ ਸਿਆਸਤ ਸੀ, ਉਹਦੇ ਵਿੱਚ ਉਹ ਪਾਸੇ ਹੁੰਦੇ ਚਲੇ ਗਏ।
ਤੇ ਉਹ ਹੁਣ ਜਿਹੜੀ ਟੁੱਟ ਭੱਜ ਹੈਗੀ ਹੈ, ਉਹਦੇ 'ਚ ਵੈਕਿਊਮ ਹੈ। ਇਹ ਨਹੀਂ ਕਿ ਸਿੱਖ ਸਿਰਫ ਇੱਕੋ ਪਾਸੇ ਵੋਟ ਪਾਉਂਦੇ ਸੀਗੇ, ਸਿੱਖ ਚਾਰੇ ਪਾਸੇ ਵੋਟ ਪਾਉਂਦੇ ਸੀ। ਮੈਂ ਪੰਥਕ ਸਿਆਸਤ ਨੂੰ ਸਿੱਖ ਵੋਟ ਬੈਂਕ ਤੋਂ ਪਾਸੇ ਕਰਕੇ ਦੇਖ ਰਿਹਾ। ਇਹਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੀ ਵੋਟ ਬੈਂਕ ਮੋਨੋਲਿਥਿਕ ਨਹੀਂ ਹੈ, ਇਹ ਧਿਆਨ ਰੱਖਣਾ ਚਾਹੀਦਾ ਹੈ। ਉਹ ਤੁਸੀਂ ਦੇਖੋ ਵੀ ਹੁਣ ਫੋਕਸ ਬੀਜੇਪੀ ਦਾ ਸਿੱਖ ਜਿਹੜੀ ਸਿਆਸਤ ਹੈ ਉਹ ਤੇ ਨਹੀਂ ਹੈ। ਐਗਜ਼ਾਮਪਲ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਗਿਆ, ਮੋਦੀ ਜੀ ਪੰਜਾਬ ਦੇ ਵਿੱਚ ਨਹੀਂ ਆਏ, ਕੁਰੂਕਸ਼ੇਤਰ ਆਏ, ਜਦ ਕਿ ਬੀਜੇਪੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਫੋਕਸ ਕਰ ਰਹੀ ਹੈ। ਨਾਇਬ ਸਿੰਘ ਸੈਣੀ ਹਰਿਆਣਾ ਦੇ ਸੀਐਮ ਨੂੰ ਇਸ ਪਾਸੇ ਲਾਇਆ ਗਿਆ। ਸੋ ਇਹ ਜਦੋਂ ਸਾਰੇ ਬੈਕਗ੍ਰਾਉਂਡ ਦੇਖੀਏ, ਜਿਹੜੀ ਪਰਸੈਪਸ਼ਨ ਹੈ ਬੀਜੇਪੀ ਦੀ ਉਹ ਇਹ ਹੈ ਕਿ ਜਿਹੜਾ ਵੋਟ ਬੈਂਕ ਵਾਲਾ ਪਾਰਟ ਹੈ, ਮੈਂ ਉੱਥੇ ਆ ਰਿਹਾ, ਉਹ ਹਿੰਦੂਤਵ ਵਾਲਾ ਤਾਂ ਦੂਜਾ ਪਾਰਟ ਹੈ, ਉਹ ਲੰਬਾ ਉਹਨਾਂ ਦਾ ਪ੍ਰੋਸੈਸ ਹੈ। ਇਮੀਡੀਏਟ ਜਿਹੜਾ ਹੈ ਉਹ ਵੋਟ ਬੈਂਕ ਹੈ ਵੀ ਜੇ ਅਸੀਂ ਦਲਿਤ, ਹਿੰਦੂ ਤੇ OBC ਨੂੰ ਨਾਲ ਲੈ ਕੇ ਚੱਲੀਏ, ਉਹਦੇ 'ਚ ਸਿੱਖ ਸਿਆਸਤ ਪਾਸੇ ਹੋ ਜਾਂਦੀ ਆ। ਹੋ ਸਕਦਾ ਉਹਨਾਂ ਨੂੰ ਇਹ ਹੋਵੇ ਕਿ ਜਿਹੜੀ ਗਲੋਬਲ ਲੈਵਲ ਤੇ ਸਿੱਖ ਡਾਇਨਾਮਿਕਸ ਜਿਸ ਢੰਗ ਨਾਲ ਆਪਰੇਟ ਕਰ ਰਹੀ ਹੈ, ਵੀ ਉਹਦਾ ਕਾਊਂਟਰ ਸ਼ਾਇਦ ਇੱਥੋਂ ਹੋਵੇ। ਸੋ ਉਹ ਇਸ ਪਾਸੇ ਅਪਰੋਚ ਕਰਨਾ ਚਾਹੁੰਦੇ ਆ। ਲੇਕਿਨ ਉਹਦੇ 'ਚ ਇੱਕ ਸਮੱਸਿਆ ਹੈ ਜਿਹੜੀ ਮੈਨੂੰ ਲੱਗਦੀ ਹੈ, ਜਿਹੜੇ ਮੈਂ ਪਿਛਲੇ ਇੰਨੇ ਸਾਲਾਂ ਤੋਂ ਐਜ਼ ਜਰਨਲਿਸਟ ਵੀ ਸਟੱਡੀ ਕਰ ਰਿਹਾ ਵਿੱਚ ਰਹਿ ਕੇ ਤੇ ਕਿਤਾਬਾਂ ਲਿਖਣ ਦੇ ਵਿੱਚ ਵੀ ਆਉਂਦੀ ਹੈ, ਕਿ ਜਦੋਂ ਵੀ ਪੰਥਕ ਸਿਆਸਤ ਨੂੰ ਇਸ ਤਰ੍ਹਾਂ ਡੀਲ ਕੀਤਾ ਜਾਏਗਾ, ਉਹਦੇ ਨਾਲ ਸੋਸ਼ਲ ਟੈਂਸ਼ਨ ਵਧੇਗੀ। ਪੰਜਾਬ ਦਾ ਖਾਸਾ ਹੈ, ਮੈਂ ਲਫ਼ਜ਼ ਨੂੰ ਸੋਸ਼ਲ ਸੈਕੂਲਰਿਜ਼ਮ ਵਰਤਦਾ ਹੁੰਦਾ। ਪੰਜਾਬ ਦੇ ਵਿੱਚ ਜਿਹੜੀ ਬਾਕੀ ਮੁਲਕ ਦੇ ਵਿੱਚ ਜਾਤ ਪਾਤ ਦਾ ਅਸਰ ਹੈ, ਪੰਜਾਬ ਦੇ ਵਿੱਚ ਹੈ ਨਹੀਂ। ਆਪਾਂ ਕਿੰਨੀ ਵਾਰੀ ਗੱਲ ਕੀਤੀ ਹੈ, ਉਹ ਡੂੰਘਾਈ ਹੈ ਨਹੀਂ। ਨਾ ਹੀ VOTING pattern ਤੇ ਉਹਦਾ ਉਸ ਢੰਗ ਦੇ ਨਾਲ ਅਸਰ ਪੈਂਦਾ ਜਿਵੇਂ ਯੂਪੀ ਤੇ ਬਿਹਾਰ ਦੇ ਵਿੱਚ ਪੈਂਦਾ ਜਾਂ ਈਵਨ ਸਾਊਥ ਦੇ ਵਿੱਚ ਵੀ ਪੈਂਦਾ। ਸਾਡੇ ਨਹੀਂ, ਸਾਡੀ ਜਿਹੜੀ ਕਲਚਰਲ ਬੈਕਗ੍ਰਾਉਂਡ ਹੈ ਉਹ ਕਾਮਨ ਹੈ ਤੇ ਸਿੱਖ ਧਰਮ ਸਿੰਕਰੈਟਿਕ ਹੈ, ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਆਪਦੇ ਕਲਾ ਵਿੱਚ। ਈਵਨ ਜਦੋਂ ਆਰੀਆ ਸਮਾਜ ਆਉਂਦਾ ਇੱਥੇ, ਉਹਨੇ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕੀਤੀ ਸੀ। ਉਹ ਗੱਲ ਵੱਖਰੀ ਹੈ ਕਿ ਸਿੱਖ ਧਰਮ ਦੇ ਨਾਲ ਕੰਟਰਾਡਿਕਸ਼ਨ ਚ ਆ ਗਿਆ, ਉਹ ਪਾਸੇ ਕਰਦੀ ਉਹ। ਸੋ ਜਿਹੜੀ ਪੰਜਾਬ ਦਾ ਓਵਰਆਲ ਸੀਨ ਹੈਗਾ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਸੀਗਾ। ਇਸੇ ਕਰਕੇ ਜਾਤ ਪਾਤ ਓਨਾ ਡੂੰਘਾ ਨਹੀਂ ਤੇ ਨਾ ਹੀ ਦਲਿਤ ਐਜ਼ ਵੋਟ ਬੈਂਕ ਭਾਵੇਂ 32% ਹੈ ਪੰਜਾਬ ਵਿੱਚ, ਇਹ ਬਣ ਸਕਿਆ। ਹੁਣ ਉਹਨੂੰ ਬਣਾਉਣ ਦੀ ਕੋਸ਼ਿਸ਼ ਹੈ, ਬੀਜੇਪੀ ਦੀ ਆਪਣੀ ਅਪਰੋਚ ਹੈਗੀ ਹੈ, ਲੇਕਿਨ ਜਿਹੜੇ ਪੰਜਾਬ ਦੇ ਫਾਈਨਰ ਨੁਆਂਸਸ ਹੈਗੇ ਆ ਨਾ, ਉਹ ਸਟੱਡੀ ਕਰਨ ਵਾਲੇ ਹੈਗੇ। ਤੁਹਾਨੂੰ ਹੁਣ ਵੀ ਸਿਗਨਲ ਮਿਲ ਜਾਣਗੇ ਪੰਜਾਬ ਦੇ ਵਿੱਚ ਵੋਟ ਬੈਂਕ ਤੋਂ ਉਹਦਾ ਪਤਾ ਵੀ ਕੋਈ ਮੋਨੋਲਿਥਿਕ ਵੋਟ ਬੈਂਕ ਕੋਈ ਵੀ ਨਹੀਂ ਹੈ। ਹਿੰਦੂ ਵੀ ਨਹੀਂ ਇੱਕ ਪਾਸੇ ਤੁਰਦੇ, ਦਲਿਤ ਤਾਂ ਹਿੰਦੂ ਵੀ, ਸਿੱਖ ਵੀ, ਸਾਰੇ ਡਿਵਾਈਡਡ ਹੈ। ਰੰਧਾਵਾ ਜੀ, ਅਕਸਰ ਇਹ ਹੁੰਦਾ ਹੈ ਕਿ ਆਪਾਂ ਸ਼ਤਾਬਦੀ ਮਨਾਉਂਦੇ ਹਾਂ ਜਨਮ ਦਿਨ ਦੀ, ਜਾਂ ਪੰਜਾਬ 'ਚ ਅਸੀਂ ਸ਼ੁਰੂ ਕਰ ਲਿਆ ਬਈ 250 ਸਾਲ, 350 ਸਾਲ, 450, 450 ਵਾਲੇ 50 ਵਾਲੇ ਵੀ ਆ ਗਈ ਨਾ। ਜਦੋਂ ਅਨੰਦਪੁਰ ਸਾਹਿਬ ਦਾ 350 ਸਾਲਾ ਬਣਾਇਆ, ਪਹਿਲੀ ਵਾਰੀ ਉੱਥੇ ਹੋਇਆ ਸੀ। ਇਹ ਤਾਂ ਹੁਣ 650 ਸਾਲਾ ਵੀ ਨਹੀਂ, 649, 649 ਤੇ ਇੰਨਾ ਜ਼ੋਰ ਬੀਜੇਪੀ ਕਿਉਂ ਦੇ ਰਹੀ ਹੈ? ਇਹਦਾ ਮਤਲਬ ਜਿਹੜਾ ਏਜੰਡਾ ਹੈ ਉਹ ਸਿਰਫ ਤੇ ਸਿਰਫ ਵੋਟ ਬੈਂਕ ਪੋਲਿਟਿਕਸ ਨਹੀਂ ਹੈ, ਟੋਟਲ ਸਿਆਸਤ ਜਿਹੜੀ ਪੰਜਾਬ ਦੀ ਹੈ ਉਹਨੂੰ ਕੈਪਚਰ ਕਰਦਾ ਹੈ।
ਮੈਂ ਤੁਹਾਡੇ ਤੋਂ ਹੀ ਪੁੱਛ ਲਾਂ ਇੱਕ ਵਾਰੀ ਡਾਕਟਰ ਨਾਰੰਗ ਸਾਹਿਬ, ਸਥਾਨ ਦੀ ਚੋਣ ਬੜੀ ਅਹਿਮ ਹੁੰਦੀ ਹੈ, ਟਾਈਮਿੰਗ ਬੜੀ ਅਹਿਮ ਹੁੰਦੀ ਹੈ, ਸੁਨੇਹਾ ਬੜਾ ਅਹਿਮ ਹੁੰਦਾ। ਡਾਕਟਰ ਨਾਰੰਗ ਸਾਹਿਬ, ਪੰਜਾਬ ਦੀ ਰਾਜਨੀਤੀ ਇਹਦੇ ਨਾਲ ਬਦਲੂਗੀ?
ਦੇਖੋ, ਪੰਜਾਬ ਦੇ ਵਿੱਚ ਅਸੀਂ ਅੱਗੇ ਵੀ ਗੱਲ ਕਰ ਬੈਠੇ ਹਾਂ ਕਿ ਦਲਿਤ ਭਾਵੇਂ 32-33% ਹੈਗੇ ਨੇ, ਪਰ ਉਹ ਇੱਕ ਇਕੱਠਾ ਗਰੁੱਪ ਨਹੀਂ ਹੈਗਾ। ਉਹਨਾਂ ਵਿੱਚ ਵੀ ਆਪਣੇ ਆਪਣੇ ਵੱਖ ਨੇ, ਬਾਲਮੀਕੀ ਵੱਖਰੇ ਨੇ, ਰਵਿਦਾਸੀਆ ਵੱਖਰੇ ਨੇ, ਸਾਰੇ ਕਈ ਕਈ ਗਰੁੱਪ ਹੈਗੇ ਨੇ। ਲੇਕਿਨ ਇੱਕ ਚੀਜ਼ ਜਿਹੜੀ ਇਹਨਾਂ ਨੂੰ ਮੈਂ ਅੱਗੇ ਵੀ ਗੱਲ ਕਹੀ ਸੀ ਕਿ ਨਾਨਾ ਜੀ ਦੇਸ਼ਮੁਖ ਜਿਹੜੇ ਫਾਊਂਡਰ ਹੈਗੇ ਸੀ, ਆਈਡੀਓਲੋਗ ਹੈਗੇ ਸੀ ਬੀਜੇਪੀ ਦੇ, ਉਹਨਾਂ ਨੇ ਬੀਜੇਪੀ ਨੂੰ ਇੱਕ ਗੱਲ ਸਮਝਾਈ ਸੀ ਕਿ ਤੁਸੀਂ ਸਭ ਤੋਂ ਜ਼ਿਆਦਾ ਜਿਹੜੇ ਆਪਣੀ ਕੰਸੰਟ੍ਰੇਸ਼ਨ ਹੈ ਉਹ ਅਨੁਸੂਚਿਤ ਜਾਤੀਆਂ ਤੋਂ ਵੀ ਜ਼ਿਆਦਾ ਟ੍ਰਾਈਬਲਸ ਤੇ ਰੱਖੋ, ਉਹਨਾਂ ਨੂੰ ਆਪਣੇ ਅੰਦਰ ਲਿਆਓ ਕਿ ਉਹਨਾਂ ਦਾ ਕੋਈ ਧਰਮ ਨਹੀਂ ਹੈਗਾ, ਉਹ ਆਪਣੇ ਆਪ ਨੂੰ ਕੋਈ ਨਹੀਂ ਮੰਨਦੇ, ਲੇਕਿਨ ਕ੍ਰਿਸਚਨ ਦੇ ਉਹਨਾਂ ਨੂੰ ਫਸਾ ਰਹੇ, ਤੁਸੀਂ ਉਹਨਾਂ ਨੂੰ ਹਿੰਦੂ ਧਰਮ ਵਿੱਚ ਲਿਆਓ ਔਰ ਆਪਣੇ ਆਪ ਰੱਖੋ। ਇੱਕ ਤੇ ਉਹਨਾਂ ਨੇ ਜਿਹੜੀਆਂ ਅਸੀਂ ਸ਼ਡਿਊਲ ਟ੍ਰਾਈਬਸ ਕਹਿੰਦੇ ਹਾਂ। ਦੂਸਰਾ ਉਹਦੇ 'ਚ ਇਹ ਵੀ ਹਿੰਟ ਸੀ ਕਿ ਵੀ ਇੱਕ ਸ਼ਡਿਊਲ ਕਾਸਟ ਜਿਹੜਾ ਹੈ ਉਹ ਬਹੁਤ ਵੱਡਾ ਤਬਕਾ ਹਿੰਦੁਸਤਾਨ ਵਿੱਚ ਹੈਗਾ। ਸਮੱਸਿਆ ਇਹ ਹੈ ਕਿ ਇਸ ਵੇਲੇ ਜਿਹੜਾ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਹੈ ਉਹ ਠੀਕ ਤੁਸੀਂ ਬਿਲਕੁਲ ਕਹਿ ਰਹੇ ਹੋ ਕਿ ਪੰਜਾਬ ਦੇ ਸਾਹਮਣੇ ਨਹੀਂ ਰੱਖੀ, ਉਹ ਪੰਜਾਬ ਦੇ ਵੀ ਉਹਦੀ ਆਪਣੀ ਇੰਪੋਰਟੈਂਸ ਦੂਸਰੀ ਕਲਾਸ ਨਾਲ ਕਿ ਜਿਹੜਾ ਸ਼ਡਿਊਲ ਕਾਸਟ ਨੂੰ ਸਾਰੀਆਂ ਰਾਜਨੀਤਿਕ ਦਲਾਂ ਨੇ ਵੱਖਰਾ ਵੱਖਰਾ ਥਾਵਾਂ ਤੇ ਇਸਤੇਮਾਲ ਕੀਤਾ ਹੈ, ਲੇਕਿਨ ਸਾਰੀਆਂ ਰਾਜਨੀਤਿਕ ਦਲਾਂ ਨੇ ਉਹਨਾਂ ਨੂੰ ਇੱਕ ਵੋਟ ਬੈਂਕ ਦੇ ਰੂਪ 'ਚ ਇਸਤੇਮਾਲ ਕੀਤਾ ਹੈ। ਉਹਦਾ ਰਿਜ਼ਲਟ ਕੀ ਹੋਇਆ ਕਿ ਇਹ ਸ਼ਡਿਊਲ ਕਾਸਟ ਜਿਹੜੇ ਨੇ ਐਜ਼ ਏ ਕਮਿਊਨਿਟੀ ਕਦੀ ਕਿਸੇ ਵੱਲ ਚਲੇ ਗਏ, ਕਦੀ ਕਿਸੇ ਵੱਲ ਚਲੇ ਗਏ, ਕਦੀ ਕਿਸੇ ਵੱਲ ਚਲੇ ਗਏ। ਅਖੀਰ ਇਹਨਾਂ ਨੂੰ ਇੱਕ ਮੌਕਾ ਮਿਲਿਆ ਜਦੋਂ ਇਹ ਬਹੁ ਸਮਾਜ ਦਲ ਆਇਆ ਜਿਹੜਾ ਕਾਸ਼ੀ ਰਾਮ ਨੇ ਬਣਾਇਆ, ਉਹਦੇ 'ਚ ਇਹਨਾਂ ਨੂੰ ਲੱਗਾ ਕਿ ਸਾਡੀ ਹੁਣ ਆਈਡੈਂਟੀਟੀ ਜਿਹੜੀ ਹੈ ਉਹ ਸਿਰਫ ਪੋਲੀਟੀਕਲ ਪਰਪਸ ਵਾਸਤੇ ਇਸਤੇਮਾਲ ਨਹੀਂ ਹੋਏਗੀ, ਸ਼ਾਇਦ ਸਾਡਾ ਵੀ ਉਹਦੇ 'ਚ ਕੁਝ ਇਸਤੇਮਾਲ ਹੋਏਗਾ। ਲੇਕਿਨ ਬਦਕਿਸਮਤੀ ਇਹ ਹੋਈ ਕਿ ਕਾਸ਼ੀ ਰਾਮ ਦੇ ਜਾਣ ਦੇ ਬਾਅਦ ਜਿਹੜਾ ਦਲਿਤ ਵਰਗ ਦੇ ਵਿੱਚ ਵੀ ਇਲੀਟ ਵਰਗ ਸੀਗਾ, ਜਿਹਦਾ ਮੈਂ ਨਾਂ ਲੈਣਾ ਸਭ ਤੋਂ ਵੱਡੀ ਮਾਇਆ ਦੇ, ਉਹਨਾਂ ਨੇ ਵੀ ਇਸ ਆਈਡੈਂਟੀਟੀ ਦਾ ਇਸਤੇਮਾਲ ਆਪਣੀ ਵਿਅਕਤੀਗਤ ਪਾਵਰ ਵਾਸਤੇ ਸ਼ੁਰੂ ਕਰ ਦਿੱਤਾ ਲੈਣਾ। ਉਹਨਾਂ ਨੇ ਵੀ ਆਪਣੀ ਹੀ ਕੌਮ ਦੇ ਲੋਕਾਂ ਨੂੰ ਸਿਰਫ ਆਪਣੀ ਪਾਵਰ ਵਾਸਤੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ, ਕਿਸੇ ਨੇ ਵੀ ਇਹਨਾਂ ਵਾਸਤੇ ਕੁਝ ਨਹੀਂ ਕੀਤਾ। ਯੂਪੀ ਦੇ ਵਿੱਚ ਸਰਕਾਰ ਬਣਾਈ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਰਹੇ, ਮੁੱਖ ਮੰਤਰੀ ਰਹਿ ਕੇ ਕੀਤਾ ਕੀ? ਆਪਣਾ ਹੀ ਘਰ ਭਰਿਆ ਔਰ ਖੁੱਲ੍ਹ ਕੇ ਕਿਹਾ ਕਿ ਜੀ ਜਦੋਂ ਕੋਈ ਦੂਸਰਾ ਵੱਡੀ ਪਾਰਟੀ ਦਾ ਬੰਦਾ ਆਪਣੀ ਗੱਲ ਕਰਦਾ ਤਾਂ ਕੋਈ ਕੋਈ ਕੁਛ ਨਹੀਂ ਕਹਿੰਦਾ, ਕਿਉਂਕਿ ਮੈਂ ਦਲਿਤ ਹਾਂ, ਇਸ ਕਰਕੇ ਮੈਂ ਅਗਰ ਪੈਸੇ ਕਮਾ ਰਿਹਾ ਤਾਂ ਲੋਕਾਂ ਨੂੰ ਬੁਰਾ ਲੱਗਦਾ। ਤੇ ਮਤਲਬ ਇਹ ਹੈ ਕਿ ਐਜ਼ ਏ ਦਲਿਤ ਉਹ ਜਿਹੜੀ ਹੈ ਉਹਦਾ ਇਸਤੇਮਾਲ ਕਰ ਰਹੀ ਹੈ। ਉਸ ਕਰਕੇ ਜਿਹੜਾ ਦਲਿਤ ਵਰਗ ਹੈਗਾ ਹੈ, ਅੱਛਾ, ਉਹਦੇ ਵਿੱਚ ਜਿਹੜੀ ਹੁਣ ਇਸ ਵੇਲੇ ਪੋਲੀਟੀਕਲ ਮੋਬਿਲਾਈਜੇਸ਼ਨ ਬਹੁਤ ਹੋ ਗਈ ਹੈ, ਸਾਰੀਆਂ ਪਾਰਟੀਆਂ ਨੇ ਵੀ ਕਰਤੀ, ਨਾਨ ਪਾਰਟੀਆਂ ਨੇ ਵੀ ਕੀਤੀ ਹੈ, ਔਰ ਦਲਿਤ ਵਰਗ ਸਾਰੇ ਮੁਲਕ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਨੇ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ।
ਇਸ ਕਰਕੇ ਇਹ ਇੱਕ ਬਹੁਤ ਵੱਡੀ ਉਹਨਾਂ ਦੇ ਅੰਦਰ ਇੱਕ ਜਿਹਨੂੰ ਮੋਬਿਲਾਈਜ਼ ਉਹਨੂੰ ਕਹਿੰਦੇ ਕਰਨ ਦੀ ਹਾਲੇ ਵੀ ਲੋਕ ਕਰ ਸਕਦੇ ਨੇ। ਲੇਕਿਨ ਜਿਵੇਂ ਮੈਂ ਕੱਲ੍ਹ ਕਿਹਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਔਰ ਪੰਜਾਬ ਦੇ ਵਿੱਚ ਉਹਨਾਂ ਨੂੰ ਕਿਸੇ ਕੋਲੋਂ ਸੈਟਿਸਫੈਕਸ਼ਨ ਨਹੀਂ ਮਿਲਦੀ, ਇੱਕ ਵੈਕਿਊਮ ਕ੍ਰੀਏਟ ਹੋਇਆ ਹੋਇਆ ਪੋਲੀਟੀਕਲ ਪਾਰਟੀਆਂ 'ਚ। ਹੁਣ ਕੌਣ ਉਹਦਾ ਚੰਗਾ ਇਸਤੇਮਾਲ ਕਰ ਸਕਦਾ ਹੈ? ਉਹ ਨੈਚੁਰਲੀ ਉਹਦਾ ਬੀਜੇਪੀ ਫਾਇਦਾ ਉਠਾ ਰਹੀ ਹੈ। ਔਰ ਸਭ ਤੋਂ ਜ਼ਿਆਦਾ ਉਹਨਾਂ ਦਾ ਜਿਹੜਾ ਸਪੋਕਸਮੈਨ ਹੈ, ਜਿਹੜਾ ਉਹ ਕਿਸੇ ਵੀ ਲੋਕਾਂ ਨੂੰ ਮੋਬਿਲਾਈਜ਼ ਕਰ ਸਕਦਾ ਹੈ, ਉਹ ਪ੍ਰਧਾਨ ਮੰਤਰੀ ਛੱਡੋ, ਨਰਿੰਦਰ ਮੋਦੀ ਹੈ। ਔਰ ਫਿਰ ਨਰਿੰਦਰ ਮੋਦੀ ਦੀ ਆਪਣੀ ਕਨਸਟੀਚੁਐਂਸੀ ਬਨਾਰਸ ਹੈ, ਜਿੱਥੇ ਰਵਿਦਾਸ ਦਾ ਜਨਮ ਦਿਨ ਹੁੰਦਾ ਹੈ ਔਰ ਜਿਹਨੂੰ ਬਹੁਤ ਵੱਡੀ ਸਕੇਲ ਤੇ ਮਨਾਇਆ ਜਾਂਦਾ ਹੈ। ਤੇ ਇਸ ਕਰਕੇ ਇਹ ਰਵਿਦਾਸੀਆ ਇਹ ਗਰੁੱਪ ਸਾਰੇ ਮੁਲਕ ਦੇ ਇੱਕ ਬਹੁਤ ਵੱਡਾ ਬਣ ਗਿਆ, ਆਪਣੇ ਆਪ ਨੂੰ ਇੱਕ ਨਵਾਂ ਧਰਮ ਬਣਾ ਰਹੇ ਨੇ। ਉਹ ਸਿੱਖਾਂ ਤੋਂ ਵੱਖ ਹੋ ਗਏ, ਦੂਸਰਿਆਂ ਤੋਂ ਵੱਖ ਹੋ ਗਏ, ਉਹਦੇ ਨਾਲ ਕੁਛ ਨਾ ਕੁਛ ਤੇ ਬਾਕੀ ਗੈਰ ਰਵਿਦਾਸੀ ਵੀ ਚੱਲਣਗੇ। ਔਰ ਇੰਨਾ ਉਹਨਾਂ ਦੇ ਗੁਰੂ ਨੇ ਸਨਮਾਨ ਦਿੱਤਾ ਕਿ ਪੈਰੀਂ ਹੱਥ ਲਗਾ ਦਿੱਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੋਲੀਟੀਕਲ ਮੋਬਿਲਾਈਜੇਸ਼ਨ ਸਾਰੇ ਮੁਲਕ ਵਾਸਤੇ ਕਰਨ ਦਾ ਸੀ। ਔਰ ਪੰਜਾਬ ਦੀਆਂ ਹਾਲੇ ਇਲੈਕਸ਼ਨਾਂ ਥੋੜ੍ਹੀ ਦੂਰ ਨੇ, ਉਸ ਤੋਂ ਪਹਿਲੇ ਕੇਰਲ ਦੀ ਹੋਣੀ ਹੈ, ਉਸ ਤੋਂ ਪਹਿਲੇ ਬੰਗਾਲ ਦੀ ਹੋਣੀ ਹੈ, ਪੌਂਡੀਚੇਰੀ ਦੀ ਹੋਣੀ ਹੈ, ਮੇਰੇ ਖਿਆਲ ਤਾਮਿਲਨਾਡੂ ਦੀ ਵੀ ਇਹਨਾਂ ਨੇੜੇ ਤੇੜੇ ਕਿਹੜੇ, ਉਹ ਸਾਰਿਆਂ ਨੂੰ ਇੱਕ ਮੈਸੇਜ ਦੇ ਰਹੇ ਨੇ। ਔਰ ਪੰਜਾਬ ਦਾ ਸਟੈਪ ਬਾਈ ਸਟੈਪ ਅੱਗੇ ਚੱਲੇਗਾ, ਕੀ ਕੀਤਾ ਜਾ ਸਕਦਾ, ਕੀ ਕਰ ਸਕਦਾ। ਲੇਕਿਨ ਇਹ ਬਿਲਕੁਲ ਪੱਕੀ ਗੱਲ ਹੈ ਕਿ ਪੰਜਾਬ ਦੀ 30-32% ਪਾਪੂਲੇਸ਼ਨ ਜਿਹੜੀ ਦਲਿਤਾਂ ਦੀ, ਉਹਦੇ ਵਿੱਚ ਵੀ ਖਾਸ ਕਰ ਰਵਿਦਾਸੀਆਂ ਦੀ ਪਾਪੂਲੇਸ਼ਨ, ਉਹਨੂੰ ਦੇਖਦੇ ਹੋਏ, ਉਹਨੂੰ ਆਪਣੇ ਵੱਲ ਲੈ ਜਾਂਦੇ ਹੋਏ, ਔਰ ਤੁਸੀਂ ਦੇਖ ਬਾਕੀ ਡੇਰੇ ਵੀ ਨੇ, ਤੇ ਇਹ ਸਾਰੀਆਂ ਜਿਹੜੀਆਂ ਗੇਮਸ ਚੱਲਣੀਆਂ ਨੇ ਚੱਲਣਗੀਆਂ, ਕਿਉਂਕਿ ਇੱਕ ਮੁੱਠ ਪੰਜਾਬ ਇਸ ਵੇਲੇ ਕਿਧਰੇ ਕਿਸੇ ਐਂਗਲ ਤੇ ਨਜ਼ਰ ਨਹੀਂ ਆ ਰਿਹਾ, ਉਹਦੇ ਇਹ ਹਰ ਤਰ੍ਹਾਂ ਦੀ ਰਾਜਨੀਤੀ ਚੱਲੇਗੀ ਮੈਨੂੰ ਲੱਗ ਰਿਹਾ। ਔਰ ਉਹ ਮੁਲਕ ਨੂੰ, ਉਹ ਰਾਜਨੀਤੀ ਨੂੰ ਮੁਲਕ ਦੇ ਨਾਲ ਵੀ ਜੋੜਿਆ ਜਾ ਰਿਹਾ। ਵਜ੍ਹਾ ਮੈਂ ਅੱਗੇ ਵੀ ਹੁਣੇ ਵੀ ਗੱਲ ਕੀਤੀ ਕਿ ਬੇਸਿਕ ਜਿਹੜੀ ਵਜ੍ਹਾ ਹੈਗੀ ਉਹਨਾਂ ਦੀ, ਪੰਜਾਬ, ਉਹ ਪੰਜਾਬ ਦੇ ਨਾਲ ਨਾਲ ਪੂਰੇ ਮੁਲਕ ਦੇ ਵਿੱਚ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਹੈ, ਜਿਹਨੂੰ ਇੱਥੇ ਦਲਿਤ ਵੋਟ ਕਹਿ ਸਕਦੇ ਹਾਂ, ਭਾਵੇਂ ਉਹ ਕੋਈ ਵੀ ਵੋਟ ਬਿਲਕੁਲ ਠੀਕ ਹੈ। ਹੁਣ ਪੰਜਾਬ ਦੇ ਵਿੱਚ ਸਿੱਖਾਂ ਨੇ ਕਮਿਊਨਿਸਟਾਂ ਨੂੰ ਵੀ ਵੋਟ ਪਾਏ ਨੇ, ਕਮਿਊਨਿਸਟ ਵੀ ਜਿੱਤੇ ਨੇ, ਬੀਜੇਪੀ ਨੂੰ ਵੀ ਵੋਟ ਪਾਏ ਨੇ, ਅਕਾਲੀਆਂ ਨੂੰ ਵੀ ਵੋਟ ਪਾਏ ਨੇ ਔਰ ਕਾਂਗਰਸ ਨੂੰ ਰੱਜ ਕੇ ਪਾਏ ਨੇ। ਤੇ ਇਸ ਕਰਕੇ ਕਿਸੇ ਵੀ ਕਮਿਊਨਿਟੀ ਦੇ ਕੌਣ ਕਹਿਣਾ ਜੋ ਕੋਈ ਹੋਮੋਜੀਨੀਅਸ ਹੈ, ਮੋਨੋਲਿਥਿਕ ਹੈ, ਉਹ ਨਹੀਂ ਹੁੰਦੀ। ਔਰ ਐਕਚੁਅਲੀ ਹੋ ਇਹ ਗਿਆ ਕਿ ਸਭ ਆਪਣਾ ਇਕਨੋਮਿਕ ਇੰਟਰਸਟ ਪਹਿਲੇ ਲੈ ਕੇ ਚੱਲਦੇ ਨੇ। ਜਿਸ ਤਰ੍ਹਾਂ ਅਸੀਂ ਗੱਲ ਕੀਤੀ, ਤੁਹਾਨੂੰ ਮੈਂ ਇੱਥੇ ਯਾਦ ਦਵਾ ਦਾਂ, ਜਿਵੇਂ ਆਰੀਆ ਸਮਾਜ ਦੀ ਹੁਣੇ ਗੱਲ ਹੋਈ, ਪਰ ਹਾਲ ਆਰੀਆ ਸਮਾਜ ਦਾ ਜਿਹੜਾ ਉਹਨਾਂ ਦੇ ਸਵਾਮੀ ਦਇਆਨੰਦ ਨੇ ਜਿਹੜਾ ਲਿਖਿਆ ਹੋਇਆ ਹੈ, ਉਹਦੇ ਵਿੱਚ ਸਿੱਖ ਗੁਰੂਆਂ ਨੂੰ ਕੋਈ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਪੇਸ਼ ਕੀਤਾ ਗਿਆ। ਉਹਦੇ ਬਾਵਜੂਦ ਜਿਸ ਵੇਲੇ ਆਰੀਆ ਸਮਾਜ ਪੰਜਾਬ ਵਿੱਚ ਆਉਂਦੇ ਤੇ ਬਹੁਤ ਸਾਰੇ ਚੰਗੇ ਪੜ੍ਹੇ ਲਿਖੇ ਸਿੱਖ ਵੀ ਆਰੀਆ ਸਮਾਜ 'ਚ ਰਲ ਗਏ ਸੀ। ਪੜ੍ਹੇ ਲਿਖੇ ਸਿੱਖ ਜਿਹੜੇ ਨੇ ਉਹ ਆਰੀਆ ਸਮਾਜੀ ਹੋ ਗਏ ਸੀ। ਇਹ ਬਾਅਦ ਜਦੋਂ ਉਹਨਾਂ ਨੇ ਸ਼ੁੱਧੀਕਰਨ ਕੀਤਾ, ਇਹ ਕੀਤਾ, ਫਿਰ ਸਿੰਘ ਸਭਾ ਆ ਗਈ, ਤਾਂ ਫਿਰ ਬਾਹਰ ਤੋਂ ਨਿਕਲੇ। ਤੇ ਮੈਂ ਇਹ ਗੱਲ ਕਿਉਂ ਕਿ ਜਿਹੜਾ ਅਰਬਨ ਸਿੱਖ ਸੀ ਪੰਜਾਬ ਦਾ, ਉਹ ਅਰਬਨ ਹਿੰਦੂ ਦੇ ਨਾਲ ਸੀਗਾ, ਉਹਦੀ ਪ੍ਰੋਬਲਮ ਅਰਬਨ ਔਰ ਰੂਰਲ ਦੀ ਵੱਖਰੀ ਵੱਖਰੀ ਸੀ। ਇਸ ਕਰਕੇ ਸਾਰੀਆਂ ਚੀਜ਼ਾਂ ਰਾਜਨੀਤੀ 'ਚ ਆਉਂਦੀਆਂ ਨੇ। ਤੁਹਾਡਾ ਇਕਨੋਮਿਕ ਇੰਟਰਸਟ ਕੀ ਹੈ, ਤੁਹਾਡਾ ਸੋਸ਼ਲ ਇੰਟਰਸਟ ਕੀ ਹੈ, ਤੁਹਾਡਾ ਕਲਚਰ ਇੰਟਰਸਟ ਕੀ ਹੈ, ਤੁਹਾਡਾ ਸਥਾਨ ਕੀ ਹੈ।
ਉਹਦੇ ਵਿੱਚ ਇਸ ਵੇਲੇ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ, ਅੱਗੇ ਵੀ ਕੀਤੀ ਕਿ ਜਿਹੜਾ ਦਲਿਤ ਹੈ ਉਹ ਵਿਖਰਿਆ ਹੋਇਆ ਹੈ। ਬੀਜੇਪੀ ਦੀ ਪੋਲਿਟਿਕਸ ਬਿਲਕੁਲ ਕਲੀਅਰ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇੱਕ ਜਿਹਨੂੰ ਹਿੰਦੂ ਧਰਮ ਵੱਡਾ ਬੜਾ ਵਿਆਪਕ ਕਹਿ ਰਹੇ ਨੇ, ਉਹਦੇ ਵਿੱਚ ਸ਼ਾਮਲ ਕੀਤਾ ਜਾਏ। ਜਿਹਦੀ ਮੈਂ ਅੱਗੇ ਤੁਹਾਨੂੰ ਗੱਲ ਕੀਤੀ, ਇਹਦੀ ਜਿਹੜੀ ਫਾਊਂਡੇਸ਼ਨ ਹੈ ਨਾਨਾ ਜੀ ਦੇਸ਼ਮੁਖ ਦੇ ਨਾਲ ਸਮਝਾ ਦਿੱਤੀ ਸੀ ਬਹੁਤ ਸਾਲ ਪਹਿਲੇ, ਜਦੋਂ 1980 ਚ ਬੀਜੇਪੀ ਦਾ ਗਠਨ ਹੋਇਆ ਸੀ। ਤੇ ਉਹ ਪ੍ਰੋਸੈਸ ਅੱਗੇ ਅੱਗੇ ਚੱਲਦਾ ਚੱਲਦਾ ਫਿਰ ਇਹਨੇ ਯੂਪੀ ਸੋਸ਼ਲ ਇੰਜੀਨੀਅਰਿੰਗ ਦੀ ਗੱਲ ਕੀਤੀ, ਬੀਐਸਪੀ ਦੇ ਨਾਲ ਰਲ ਕੇ ਸਰਕਾਰਾਂ ਬਣਾਈਆਂ, ਸਭ ਕੁਝ ਕੀਤਾ। ਤੇ ਇਹ ਸਾਰਾ ਪ੍ਰੋਸੈਸ ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਸਿਰਫ ਇੱਕ ਪੰਜਾਬ ਦੀ ਇਲੈਕਸ਼ਨ ਦੀ ਪੋਲਿਟਿਕਸ ਜਾਂ ਪੂਰੇ ਦੇਸ਼ ਦੀ, ਉਹਦੇ ਨਾਲ ਦੋਨੋਂ ਚੀਜ਼ਾਂ ਰਲੀਆਂ ਹੋਈਆਂ ਨੇ। ਇੱਕ ਆਪਣਾ ਜਿਹੜਾ ਕਲਚਰਲ ਨੈਸ਼ਨਲ, ਜਿਹੜਾ ਉਸ ਨੂੰ ਕਹਿੰਦੇ ਨੇ ਕਲਚਰਲ ਨੈਸ਼ਨਲਿਜ਼ਮ ਹੈ, ਉਹਦਾ ਵੀ ਇੱਕ ਹਿੱਸਾ ਹੈਗਾ, ਉਹ ਜਿਹੜਾ ਵੋਟ ਬੈਂਕ ਹੈਗਾ। ਔਰ ਖਾਸ ਕਰ ਪੰਜਾਬ ਦੇ ਵਿੱਚ ਕਿਉਂਕਿ ਇੱਕ ਕੋਸ਼ਿਸ਼ ਸਾਰੀਆਂ ਪਾਰਟੀ ਕਰ ਰਹੀਆਂ ਨੇ ਕਿ ਸਿਰਫ ਰਵਿਦਾਸ ਨਹੀਂ, ਸਾਰੇ ਦਲਿਤਾਂ ਨੂੰ ਇਕੱਠਾ ਕਰ ਲਿਆ ਜਾਏ। ਤੇ ਦੋਨੋਂ ਚੀਜ਼ਾਂ ਦੀ ਜਿਹੜੀ ਇਹ ਕੋਸ਼ਿਸ਼ ਹੋ ਰਹੀ ਹੈ, ਹੁੰਦੀ ਰਹੇਗੀ ਔਰ ਸਾਰੀਆਂ ਪਾਰਟੀਆਂ ਕਰਨਗੀਆਂ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.